ਨਗਰ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਗਰਾਊਂਡ ਵਗੈਰਾ ਦੇ ਵਿੱਚ ਚੰਗੀ ਤਿਆਰ ਕਰਕੇ ਬੱਚਿਆਂ ਨੂੰ ਅਸੀਂ ਉੱਧਰ ਖੇਡਾਂ ਵੱਲ ਜੋੜਾਂਗੇ। ਜੋ ਵੀ ਨਸ਼ਾ ਦਾ ਕੰਮ ਕਰਦਾ, ਉਹਨਾਂ ਲਈ ਇਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਸਾਨੂੰ ਗੁਪਤ ਕੋਈ ਵੀ ਵਿਅਕਤੀ ਜਿਹੜਾ ਇਲਾਕਾ SHO ਜਾਂ DSP ਸਾਹਿਬਾਨ ਨੂੰ ਤੁਸੀਂ ਆ ਕੇ ਮਿਲ ਸਕਦੇ ਹੋ, ਦੱਸ ਸਕਦੇ ਹੋ। ਤੁਸੀਂ ਰੋਜ਼ਾਨਾ ਦੇਖ ਹੀ ਰਹੇ ਹੋ ਕਿ ਰੋਜ਼ਾਨਾ ਮਾੜੇ ਲੋਕਾਂ ਤੇ ਪਰਚੇ ਹੋ ਰਹੇ ਆ ਔਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਬਹੁਤ ਵਧੀਆ ਉਪਰਾਲਾ ਜੀ ਜੋ DSP ਸਾਹਿਬ ਇੱਥੇ ਸਾਡੇ ਵਿੱਚ ਅਲੀਪੁਰ ਅਰਾਈਆਂ ਵਾਰਡ ਨੰਬਰ 18 ਵਿੱਚ ਅੱਜ ਆਏ ਨੇ ਔਰ ਬਹੁਤ ਧੰਨਵਾਦ ਇਹਨਾਂ ਦਾ, ਕਿਉਂਕਿ ਇਹ ਨਸ਼ਿਆਂ ਪ੍ਰਤੀ ਜੋ ਹੋਰ ਮਾੜੇ ਕੰਮਾਂ ਪ੍ਰਤੀ ਜੋ ਵੀ ਹੈ ਇਹ ਸੰਦੇਸ਼ ਲੈ ਕੇ ਆਏ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ।
ਸਕਦਾ। ਔਰ ਨਗਰ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਗਰਾਊਂਡ ਵਗੈਰਾ ਦੇ ਵਿੱਚ ਚੰਗੀ ਤਿਆਰ ਕਰਕੇ ਬੱਚਿਆਂ ਨੂੰ ਅਸੀਂ ਉੱਧਰ ਖੇਡਾਂ ਵੱਲ ਜੋੜਾਂਗੇ ਅਤੇ ਜੋ ਵੀ ਨਸ਼ਾ ਦਾ ਕੰਮ ਕਰਦਾ, ਉਹਨਾਂ ਲਈ ਇਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਸਾਨੂੰ ਗੁਪਤ ਕੋਈ ਵੀ ਵਿਅਕਤੀ ਜਿਹੜਾ ਇਲਾਕਾ SHO ਜਾਂ DSP ਸਾਹਿਬਾਨ ਨੂੰ ਤੁਸੀਂ ਆ ਕੇ ਮਿਲ ਸਕਦੇ ਹੋ, ਦੱਸ ਸਕਦੇ ਹੋ, ਤਾਂ ਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਜਿਹੜਾ ਹੈ ਬਿਲਕੁਲ 0% ਜਿਹੜਾ ਕੋਈ ਨਸ਼ਾ ਤਸਕਰੀ ਦਾ ਕੰਮ ਕਰ ਰਿਹਾ, ਉਹ ਤੁਸੀਂ ਰੋਜ਼ਾਨਾ ਦੇਖ ਹੀ ਰਹੇ ਹੋ ਕਿ ਰੋਜ਼ਾਨਾ ਮਾੜੇ ਲੋਕਾਂ ਤੇ ਪਰਚੇ ਹੋ ਰਹੇ ਆ ਔਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜੇ ਕੋਈ ਇਸ ਤਰ੍ਹਾਂ ਦਾ ਧੰਦਾ ਕਰਦਾ। ਔਰ ਲਾਸਟ ਵਿੱਚ ਮੈਂ ਇਹ ਵੀ ਅਪੀਲ ਕਰਦਾ ਕਿ ਜੇ ਕਿਸੇ ਨੇ ਕਿਰਾਏ ਤੇ ਕਿਸੇ ਵਿਅਕਤੀ ਨੂੰ ਰੱਖਿਆ, ਉਸ ਦਾ ਜੋ ਵੀ ਫਾਰਮੈਲਿਟੀ ਪੂਰੀ ਕਰਕੇ ਇਲਾਕਾ ਥਾਣੇ ਨੂੰ ਸੂਚਿਤ ਕੀਤਾ ਜਾਵੇ, ਤਾਂ ਕਿ ਮਾੜੇ ਲੋਕਾਂ ਦਾ ਕਈ ਵਾਰ ਕਿਤੇ ਕਿਰਾਏ ਤੇ ਹੀ ਰਹਿ ਰਹੇ ਆ, ਜਿਸ ਦੇ ਨਾਲ ਪਤਾ ਨਹੀਂ ਲੱਗਦਾ।
ਕਿਹੜੇ ਪਿੰਡ ਹੈ
ਇਹ ਪਿੰਡ ਅਲੀਪੁਰ ਵਿਖੇ ਅੱਜ ਜਿਹੜਾ ਇਹ ਪ੍ਰੋਗਰਾਮ
ਉਹ ਵੀ ਸਰ ਅੱਗੇ ਕੀਤਾ ਜਾਊਗਾ?
ਵਾਰਡ ਨੰਬਰ 18 ਜੀ।
ਲਗਾਤਾਰ ਜਿਹੜੇ ਇਹੋ ਜਿਹੇ ਸੈਮੀਨਾਰ ਨਹੀਂ ਚੱਲਦੇ ਰਹਿਣਗੇ?
ਅੱਜ ਇਹ ਪਿੰਡ ਅਲੀਪੁਰ ਰਾਈਆਂ ਔਰ ਰੋਜ਼ਾਨਾ ਸਾਡੇ ਜਿਹੜੇ ਆ ਇਸ ਤਰ੍ਹਾਂ ਦੇ ਪ੍ਰੋਗਰਾਮ ਆ ਲਗਾਤਾਰ ਚੱਲਦੇ ਰਹਿਣਗੇ।
Narnail Singh Rathore, MC ward number ਹਾਂਜੀ ਸਰ।
ਸਾਹਿਬ ਆਏ ਆ ਲੋਕਾਂ ਕਿੱਦਾਂ ਦਾ ਸਪੋਰਟ ਦੇ ਰਹੇ ਹੋ, ਕਿੱਦਾਂ ਦਾ ਉਹਨਾਂ ਦੀ ਸਹਾਇਤਾ?
ਬਹੁਤ ਵਧੀਆ ਉਪਰਾਲਾ ਜੀ ਜੋ DSP ਸਾਹਿਬ ਇੱਥੇ ਸਾਡੇ ਵਿੱਚ ਅਲੀਪੁਰ ਅਰਾਈਆਂ ਵਾਰਡ ਨੰਬਰ 18 ਵਿੱਚ ਅੱਜ ਆਏ ਨੇ ਔਰ ਬਹੁਤ ਧੰਨਵਾਦ ਇਹਨਾਂ ਦਾ, ਕਿਉਂਕਿ ਇਹ ਨਸ਼ਿਆਂ ਪ੍ਰਤੀ ਜੋ ਹੋਰ ਮਾੜੇ ਕੰਮਾਂ ਪ੍ਰਤੀ ਜੋ ਵੀ ਹੈ ਇਹ ਸੰਦੇਸ਼ ਲੈ ਕੇ ਆਏ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਇਸ ਪਾਸੇ ਤੋਂ ਹਟਾਇਆ ਜਾ ਸਕੇ, ਚਾਹੇ ਨੌਜਵਾਨਾਂ ਨੂੰ, ਬੱਚਿਆਂ ਨੂੰ ਗਰਾਊਂਡ ਖੇਡਾਂ ਰਾਹੀਂ ਜਾਂ ਪ੍ਰਚਾਰ ਦੇ ਰਾਹੀਂ। ਸੋ ਆਏ ਨੇ, ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ। ਸੋ ਕੋਸ਼ਿਸ਼ ਅਸੀਂ ਪੂਰਾ ਵਿਸ਼ਵਾਸ ਦਵਾਇਆ।
ਜਿਹੜੇ ਕੋਈ ਇਸ ਤਰ੍ਹਾਂ ਦੇ ਨੌਜਵਾਨ ਇਸ ਕੁਰਾਹੇ ਵਿੱਚ ਪੈ ਰਹੇ ਹਨ, ਤਾਂ ਕੀ ਇਸ ਨਗਰ ਵੱਲੋਂ ਸਹਿਯੋਗ ਦਿੱਤਾ ਜਾਊ ਪੁਲਿਸ ਨੂੰ?
ਹਾਂਜੀ, ਬਿਲਕੁਲ ਜੀ, ਦਿਆਂਗੇ ਜੀ, ਸਹਿਯੋਗ ਦਿਆਂਗੇ, ਬਿਲਕੁਲ ਦਿਆਂਗੇ ਜੀ। ਪੂਰੇ ਰਲ ਕੇ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿੰਨੇ ਸਾਡੇ ਕਿਸਾਨ ਜਥੇਬੰਦ, ਇਹ ਨਹੀਂ ਇੱਥੇ ਕੋਈ ਭੇਦਭਾਵ, ਕੋਈ ਰਾਜਨੀਤਿਕ ਕੋਈ ਗੱਲ ਨਹੀਂ ਹੋਏਗੀ। ਅਸੀਂ ਸਾਰੇ ਹੀ ਇਕੱਠੇ ਔਰ ਇਕੱਠੇ ਹੋ ਕੇ ਹਮਲਾ ਮਾਰਾਂਗੇ। ਔਰ ਜੋ ਅੱਜ ਸਾਡੇ ਵਿੱਚ ਡੀਐਸਪੀ ਸਾਹਿਬ ਸਰਦਾਰ ਕਰਨੈਲ ਸਿੰਘ ਜੀ ਆਏ ਨੇ, ਇਹਨਾਂ ਵੱਲੋਂ ਜੋ ਵੀ ਇੱਥੇ ਆਪਣੇ ਵਿਚਾਰ ਰੱਖੇ ਨੇ ਨਸ਼ਿਆਂ ਪ੍ਰਤੀ, ਜੋ ਵੀ ਹੋਰ, ਉਹਨਾਂ 'ਤੇ ਅਸੀਂ ਪੂਰਾ ਗੱਡ ਕੇ ਅਮਲ ਵੀ ਕਰਾਂਗੇ। ਇਕੱਠੇ ਹੋ ਕੇ ਦਿਖਾਵਾਂਗੇ ਵੀ ਇਹ ਬਿਲਕੁਲ ਕੋਈ ਵੀ ਗੋਲੀਆਂ, ਨਸ਼ਾ, ਚਿੱਟਾ, ਸਮੈਕ ਇਲਾਕੇ ਸਾਡੇ ਵਾਰਡ ਦੇ ਵਿੱਚ, ਸਮੁੱਚੇ ਵਾਰਡ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਦੱਸਾਂਗੇ, ਫਿਰ ਕਾਰਵਾਈ ਹੋਣੀ ਵੀ ਚਾਹੀਦੀ ਹੈ ਔਰ ਪੂਰਾ ਸਾਥ ਦਿਆਂਗੇ।
ਠੀਕ ਹੈ।